ਖਰੜCIAਸਟਾਫ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਵੱਖ-ਵੱਖ ਚਾਰ ਕੇਸਾਂ ਦੇ ਵਿੱਚ ਚਾਰ ਦੋਸ਼ੀਆਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਖਰੜCIAਸਟਾਫ ਦੇ ਵਿੱਚ, ਜਿੱਥੇ ਡੀਐਸਪੀ ਹਰਸਿਮਰਤ ਸਿੰਘ ਜੋ ਇਹਨਾਂ ਕੇਸਾਂ ਬਾਰੇ ਜਾਣਕਾਰੀ ਦਿੰਦੇ ਨੇ। ਦੋਸ਼ੀਆਂ ਦੀ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਡੀਐਸਪੀ ਸਾਹਿਬ ਕੀ ਕਹਿੰਦੇ ਨੇ ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਦੋਸ਼ੀਆਂ ਦੀਆਂ ਤਸਵੀਰਾਂ।
ਕਰੀਏ ਸ਼ੁਰੂ। ਅ, ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਐਸਐਸਪੀ ਮੋਹਾਲੀ ਡਾਕਟਰ ਸੰਦੀਪ ਗਰਗ ਅਤੇ ਐਸਪੀਡੀ ਮੈਡਮ ਡਾਕਟਰ ਜੋਤੀ ਯਾਦਵ ਆਈਪੀਐਸ, ਇਹਨਾਂ ਦੇ ਅਫਸਰਾਂ ਦੇ ਅ, ਅ, ਦਿਸ਼ਾ ਨਿਰਦੇਸ਼ ਚੱਲਦੇ ਜਿਹੜੀ ਪਿਛਲੇ ਦਿਨੀ ਆਪਣੇ ਸੀਆਈਏ ਟੀਮ ਨੇ ਬਹੁਤ ਅੱਛੀਆਂ ਪ੍ਰਾਪਤੀਆਂ ਕੀਤੀਆਂ ਹਨ, ਜਿਸ ਦੇ ਚੱਲਦੇ ਦੋ ਐਨਡੀਪੀਐਸ ਦੇ ਅ, ਪਰਚੇ ਦਰਜ ਹੋਏ ਨੇ ਤੇ ਇੱਕ ਆਰਮਜ਼ ਐਕਟ ਦਾ ਜਿਹੜਾ ਪਰਚੇ ਅ, ਪਰਚੇ ਦਾ ਦੋਸ਼ੀ ਸੀਗਾ, ਉਹਨੂੰ ਅਰੈਸਟ ਕੀਤਾ ਗਿਆ। ਤੇ ਜਿਹੜੇ ਦੋਨੋਂ ਐਨਡੀਪੀਐਸ ਦੇ ਪਰਚੇ ਨੇ, ਇਹ ਦੋਨੋਂ ਕਮਰਸ਼ੀਅਲ ਕੁਆਂਟੀਟੀ ਦੇ ਅ, ਹੈਗੇ ਨੇ। ਅ, ਵੀਹ ਤਰੀਕ ਨੂੰ ਜਿਹੜਾ ਹੈਗਾ ਪਹਿਲਾ ਜਿਹੜਾ ਇਨਸੀਡੈਂਟ ਹੋਇਆ ਸੀਗਾ, ਉਹਦੇ ਵਿੱਚ ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀਗੀ, ਜੋ ਕਿ ਇੱਕ ਵਿਅਕਤੀ ਯੂਪੀ ਤੋਂ ਜਿਹੜਾ ਹੈਗਾ ਅਫੀਮ ਲੈ ਕੇ ਅ, ਆ ਰਿਹਾ ਸੀਗਾ, ਜਿਹਨੇ ਕਿ ਅ- ਪੰਜਾਬ ਦੇ ਅਲੱਗ-ਅਲੱਗ ਜਗ੍ਹਾ ਤੇ ਜਿਹੜੀ ਸਪਲਾਈ ਕਰਨੀ ਸੀਗੀ, ਜਿਸ ਦੇ ਚਲਦੇ ਸਾਡੇ ਸੀਆਈਏ ਟੀਮ ਨੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਤੇ ਜਿਹੜਾ ਹੈਗਾ ਦੋਸ਼ੀ ਨੂੰ ਮੌਕੇ ਤੇ ਕਾਬੂ ਕੀਤਾ ਗਿਆ ਸੀਗਾ, ਜਿਹੜੀ ਜਿਹਦੇ ਕੋਲੋਂ ਮੌਕੇ ਤੇ ਦੋ ਕਿਲੋ ਛੇ ਸੌ ਗ੍ਰਾਮ ਅਫੀਮ ਜਿਹੜੀ ਆ ਅ, ਬਰਾਮਦ ਕੀਤੀ ਗਈ ਸੀਗੀ, ਜੋ ਕਿ ਨਾਲ ਦੀ ਨਾਲ ਹੀ ਇਹ ਮੌਕੇ ਤੇ ਗਜ਼ਟਿਡ ਅਫਸਰ ਨੂੰ ਬੁਲਾ ਕੇ ਜਿਹੜੀ ਉਹ ਹਾਜ਼ਰੀ ਪਵਾ ਕੇ ਤੇ proper F I R register ਕਰਕੇ ਤੇ ਜਿਹੜੀ ਆ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਆ। ਦੋਸ਼ੀ ਅ, ਜਿਹੜਾ ਹੈਗਾ ਯੂਪੀ ਵੱਲੋਂ, ਯੂਪੀ ਨੂੰ ਹੀ ਬਿਲੋਂਗ ਕਰਦਾ। ਉਹਦੇ ਪਹਿਲਾਂ ਕੋਈ ਕੇਸ ਦਰਜ ਹੈ, ਨਹੀਂ ਹੈ, ਉਹ ਸਾਰੀ ਡਿਟੇਲਸ ਵਗੈਰਾ ਜਿਹੜੀ ਲਈਆਂ ਜਾ ਰਹੀਆਂ ਨੇ ਤੇ ਅਗਲੀ ਪੁੱਛ ਮੁੱਢਲੀ ਪੁੱਛਗਿੱਛ ਜਿਹੜੀ ਕੀਤੀ ਜਾ ਰਹੀ ਆ। ਜਿਹੜਾ ਉਸ ਤੋਂ ਬਾਅਦ ਦੂਜਾ ਪਰਚਾ ਹੈ, ਉਸੇ ਦਿਨ ਅ, ਰਾਤ ਨੂੰ ਜਿਹੜਾ ਹੈਗਾ ਇੱਕ ਹੋਰ ਇਨਫੋਰਮੇਸ਼ਨ ਮਿਲੀ ਸੀਗੀ ਸ਼ਾਮ ਨੂੰ ਕਿ ਇੱਕ ਖਮਾਣੋ ਤੋਂ ਜਿਹੜਾ ਹੈਗਾ ਇੱਕ ਮ, ਜਿਹੜਾ ਅ, ਖਮਾਣੋ ਨੂੰ ਬਿਲੋਂਗ ਕਰਦਾ ਵਿਅਕਤੀ ਹੈ, ਜਿਹੜਾ ਕਿ ਯੂਪੀ ਸਾਈਡ ਤੋਂ ਨਸ਼ੀਲੀਆਂ ਗੋਲੀਆਂ ਲੈ ਕੇ ਸਪਲਾਈ ਕਰਨ ਲਈ ਜਿਹੜਾ ਹੈਗਾ ਇੱਧਰ ਨੂੰ ਆ ਰਿਹਾ ਹੈਗਾ ਪੰਜਾਬ ਵੱਲ ਨੂੰ, ਜਿਸ ਦੀ ਸੀਕ੍ਰੀਟ ਇਨਫੋਰਮੇਸ਼ਨ ਤੇ ਖਰੜ ਵਿਖੇ ਹੀ ਜਿਹੜਾ ਹੈਗਾ ਸਾਡੀ ਸੀਆਈਏ ਟੀਮ ਵੱਲੋਂ ਜਿਹੜਾ ਹੈਗਾ ਨਾਕਾਬੰਦੀ ਕੀਤੀ ਗਈ ਸੀਗੀ। ਉਸੇ ਨਾਕਾਬੰਦੀ ਦੇ ਚਲਦੇ ਤਹਿਤ ਜਿਹੜਾ ਹੈਗਾ ਉਸ ਵਿ- ਵਿਅਕਤੀ ਨੂੰ ਕਾਬੂ ਕੀਤਾ ਗਿਆ ਤੇ ਜਿਹਦੇ ਕਿਲੋ ਜਿਹਦੇ ਕੋਲੋਂ ਪੰਜ ਹਜ਼ਾਰ ਦੋ ਸੌ ਵੀਹ ਗੋਲੀਆਂ ਜਿਹੜੀਆਂ ਹੈਗੀਆਂ ਮੌਕੇ ਤੇ ਬਰਾਮਦ ਕੀਤੀਆਂ ਗਈਆਂ ਸੀ, ਜਿਸ ਦੀ ਪ੍ਰੋਪਰ ਕਾਰਵਾਈ ਕਰਦੇ ਗਜ਼ਟਿਡ ਅਫਸਰ ਨੂੰ ਮੌਕੇ ਤੇ ਬੁਲਾ ਕੇ ਜਿਹੜੀ ਹੈਗੀ ਆ ਇਹ ਸਾਰੇ ਜਿਹੜੀ ਹੈ ਕਾਨੂੰਨ ਅ, ਤਹਿਤ ਚੱਲਦੀ ਜਿਹੜੀ ਹੈ ਅ, ਕਾਰਵਾਈ ਅਮਲ ਲਿਆਂਦੀ ਗਈ ਹੈ। ਜਿਹੜੀ ਇਸ ਦੋਸ਼ੀ ਦੀ ਵੀ ਜਿਹੜੀ ਆ ਬੈਕਗ੍ਰਾਉਂਡ ਕੀ ਹੈ, ਸਾਰੀ ਪੁੱਛਗਿੱਛ ਵਗੈਰਾ ਕੀਤੀ ਜਾ ਰਹੀ ਹੈ ਤੇ ਹੋਰ ਜਿਹੜੀ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੀ ਕੀਤੀ ਜਾ ਰਹੀ ਹੈ। ਮੈਂ ਦੱਸਣਾ ਚਾਹੂੰਗਾ, ਜਿਹੜੇ ਦੋਨੋਂ ਮੁਕੱਦਮੇ ਦੋਨੋਂ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਸਨ। ਇਸੀ ਦੇ ਚੱਲਦੇ ਤਹਿਤ ਜਿਹੜਾ ਹੈਗਾ ਇੱਕ ਪਹਿਲਾਂ ਜੀਰਕਪੁਰ ਥਾਣੇ ਵਿੱਚ ਅ, ਆਪਣਾ ਇੱਕੀ ਫਰਵਰੀ ਨੂੰ ਇੱਕ ਚੁਤਾਲੀ number F I R register ਹੋਈ ਸੀ ਆਰਮਜ਼ ਐਕਟ, ਜਿਹਦੇ ਵਿੱਚ ਪਹਿਲਾਂ ਇੱਕ ਦੋਸ਼ੀ ਜਿਹੜਾ ਫੜਿਆ ਗਿਆ ਸੀਗਾ ਤੇ ਤੀਜੇ ਕੋਲੋਂ ਪਿਸਟਲ ਬਰਾਮਦ ਹੋਈ ਸੀਗੀ। ਉਸੇ ਦੋਸ਼ੀ ਦੇ ਚ- ਅ, ਦੀ ਪੁੱਛਗਿੱਛ ਦੇ ਤਹਿਤ ਇੱਕ ਹੋਰ ਜਿਹੜਾ ਅ, ਦੋਸ਼ੀ ਸੀਗਾ ਸੇਵਕ ਸਿੰਘ ਉਰਫ ਗੁਰਸੇਵਕ, ਜਿਹੜਾ ਕੀ ਹੈ ਇੱਕ ਨਾਮਜ਼ਦ ਕੀਤਾ ਗਿਆ ਸੀਗਾ, ਜਿਸ ਦੀ ਸਾਡੀ ਸੀਆਈਏ ਟੀਮ ਕਾਫੀ ਮ, ਦੇਰ ਤੋਂ ਭਾਲ ਵਿੱਚ ਸੀਗੀ, ਜਿਸ ਨੂੰ ਕਿ ਸਤਾਰਾਂ ਪੰਜ ਨੂੰ ਜਿਹੜਾ ਹੈਗਾ ਸਾਡੀ ਸੀਆਈਏ ਟੀਮ ਵੱਲੋਂ ਜਿਹੜਾ ਹੈਗਾ ਰਾਉਂਡ ਅਪ ਕੀਤਾ ਗਿਆ ਅਤੇ ਜਿਸ ਦੇ ਕੋਲੋਂ ਵੀ ਇੱਕ ਹੋਰ ਪੁਆਇੰਟ ਤਿੰਨ ਜ਼ੀਰੋ ਦਾ ਤੀਹ ਬੋਰ ਦਾ ਜਿਹੜਾ ਇੱਕ ਪਿਸਟਲ ਬਰਾਮਦ ਕੀਤਾ ਗਿਆ ਤੇ ਨਾਲ ਉਹਦੇ ਇੱਕ ਜ਼ਿੰਦਾ ਕਾਰਤੂਸ ਵੀ ਜਿਹੜਾ ਹੈ ਪੁਲਿਸ ਪਾਰਟੀ ਨੂੰ ਬਰਾਮਦ ਕੀਤਾ ਗਿਆ, ਜਿਹੜਾ ਕਿ ਦੋਸ਼ੀ ਸਾਡੇ ਕੋਲ ਰਿਮਾਂਡ ਤੇ ਆ। ਇਹਦੀ ਕਿੱਥੋਂ ਲੈ ਕੇ ਆਇਆ ਪਿੱਛੋਂ ਤੇ ਇਹਨਾਂ ਨੇ ਕਿਸੇ ਹੋਰ ਵਾਰਦਾਤ ਇਸ ਵੈਪਨ ਨੂੰ ਯੂਜ਼ ਕੀਤਾ ਕਿ ਨਹੀਂ ਕੀਤਾ, ਉਹ ਸਾਰੀ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ। ਜੋ ਅੱਗੇ ਅ, ਖੁਲਾਸੇ ਹੋਣਗੇ, ਆਪ ਜੀ ਨਾਲ ਸਾਂਝੇ ਕੀਤੇ ਜਾਣਗੇ।
ਜਿਹੜੇ ਤਿੰਨ ਦੋਸ਼ੀ ਹੈ ਦੱਸਿਆ ਕਿੰਨੇ ਦੇ ਰਿਮਾਂਡ ਤੇ?
ਇਹ ਦੋ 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 ਦੇ ਰਿਮਾਂਡ ਸੀ। ਜਿਹੜਾ ਪਿਸਟਲ ਵਾਲਾ ਜ਼ਿਆਦਾ ਸੀਗਾ ਜੀ, ਜਿਹੜੇ ਕਿ ਇਹ ਅੱਜ ਇਹਨਾਂ ਨੂੰ ਦੁਬਾਰਾ ਜਿਹੜਾ ਹੈ ਕੋਰਟ ਵਿੱਚ ਪੇਸ਼, ਅ, ਜਿਹੜਾ ਆਰਮਜ਼ ਐਕਟ ਵਾਲੇ ਨੂੰ ਅੱਜ ਦੁਬਾਰਾ ਪੇਸ਼ ਕੀਤਾ ਜਾਏਗਾ, ਜਿਹੜੇ ਬਾਕੀ ਨੇ ਜੀ ਉਹਨਾਂ ਨੂੰ ਕੱਲ੍ਹ ਪੇਸ਼ ਕੀਤਾ ਜਾਏਗਾ।
ਦੋ ਦਾ ਸੇਵਕ ਸਿੰਘ ਦਾ ਪਿਛਲਾ ਕੀ ਹੈ ਬਾਈ?
ਇਹ ਸਾਰਾ ਚੈੱਕ ਕਰ ਰਹੇ ਹਾਂ ਜੀ ਵੀ ਕਿਉਂਕਿ ਜੋ ਹੁਣ ਸ- ਅ, ਆਮ ਤੌਰ ਤੇ ਜੋ ਸਾਨੂੰ ਪਤਾ ਲੱਗਿਆ ਸੀ, ਜਦ ਆਪਾਂ ਪਹਿਲਾਂ ਰੇਡ ਕੀਤੀ, ਇਹੀ ਪਤਾ ਲੱਗਿਆ ਵੀ ਮਾੜੇ ਅਨਸਰ ਨੇ ਤੇ ਹੋਰ ਇਹ ਗਲਤ ਗਤੀਵਿਧੀਆਂ ਵਿੱਚ ਜਿਹੜਾ ਹੈਗਾ ਇਹਨਾਂ ਦਾ। ਉਹ ਹੁਣ ਜਿਹੜੀ ਇਹਨਾਂ ਦੀ ਪੁੱਛਗਿੱਛ ਹੈ ਤੇ ਜੋ ਵੀ ਅੱਗੇ ਡਿਟੇਲਸ ਆਉਣਗੀਆਂ, ਉਹ ਫਰਦਰ ਇੰਟਰੋਗੇਸ਼ਨ 'ਚ ਕਲੀਅਰ ਕੀਤੀ ਜਾਣਗੀਆਂ।
ਇੱਕ ਚੌਥਾ ਵੀ ਪਰਚਾ ਹੋਇਆ ਹੈ ਜੀ ਸਰ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਦੱਸੋ।
ਉਹਦੇ ਵਿੱਚ ਜੀ ਇੱਕ ਆਪਣੀ ਜਿਹੜੀ ਸੀਆਈਏ ਟੀਮ ਵੱਲੋਂ ਜਿਹੜੀ ਅ, ਅ, ਮਾੜੇ ਅਨਸਰਾਂ ਨੂੰ ਨੱਥ ਪਾਉਣ ਦੇ ਜਾਂ ਮੁਹਿੰਮ ਦੇ ਚੱਲਦੇ ਤਹਿਤ ਜੇ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਸੀਗੀ, ਜਿਸ ਦੇ ਤਹਿਤ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ ਵੀ ਇੱਕ ਜਿਹੜਾ ਦੋਸ਼ੀ ਹੈਗਾ, ਜੋ ਕਿ ਮ, ਕਾਫੀ ਕੇਸਾਂ ਵਿੱਚ ਵਾਂਟਡ ਹੈ, ਵੀ ਉਹ ਜ- ਦ- ਜਾਅਲੀ ਦਸਤਾਵੇਜ਼ ਅ, ਬਣਾ ਕੇ ਜਿਹੜਾ ਬਾਹਰ ਭੱਜਣ ਦੀ ਫਿਰਾਕ ਵਿੱਚ ਹੈਗਾ, ਜੋ ਕਿ ਨਾਕੇਬੰਦੀ ਦੇ ਦੌਰਾਨ ਸਾਡੀ ਸੀਆਈਏ ਟੀਮ ਵੱਲੋਂ ਜਿਹੜਾ ਹੈਗਾ ਦੋਸ਼ੀ ਅਰਜਨ ਸਿੰਘ ਅੱਜੂ ਹੈ, ਜੋ ਕਿ ਪਿੱਛੋਂ ਸਦਰ ਫਿਰੋਜ਼ਪੁਰ ਨੂੰ ਬਿਲੋਂਗ ਕਰਦਾ ਹੈ, ਉਹ ਉਹ ਮੌਕੇ ਤੇ ਰਾਉਂਡ ਅਪ ਹੋਇਆ ਤੇ ਜਿਸ ਦੇ ਵਿ- ਕੋਲੋਂ ਜਿਹੜਾ ਹੈ ਕਿ ਪਾਸਪੋਰਟ, ਬਰਾਮਦ ਹੋਇਆ ਸੀ ਤੇ ਕੁਝ ਫੋਰਨ ਕਰੰਸੀ ਬਰਾਮਦ ਹੋਈ ਸੀਗੀ, ਜੋ ਕਿ ਉਸਦੀ ਜਦ ਪੁੱਛਗਿੱਛ ਕੀਤੀ ਗਈ, ਅਸਲ ਤੌਰ ਤੇ ਉਹ ਪਿੱਛੋਂ ਫਿਰੋਜ਼ਪੁਰ ਨੂੰ ਦਾ ਰਹਿਣ ਵਾਲਾ ਸੀਗਾ। ਉਸਦੇ ਉੱਪਰ ਪੰਜ ਮੁਕੱਦਮੇ ਦਰਜ ਸੀਗੇ, ਜਿਹਦੇ ਵਿੱਚੋਂ ਇੱਕ ਚੰਡੀਗੜ੍ਹ ਅ, ਨ- ਗਿਆਰਾਂ ਸੈਕਟਰ ਥਾਣੇ ਦਾ ਇੱਕ ਕਮਰਸ਼ੀਅਲ ਕੁਆਂਟੀਟੀ ਦਾ ਹੈਰੋਇਨ ਦਾ ਪਰਚਾ ਸੀਗਾ, ਜਿਸ ਦੇ ਵਿੱਚ ਇਹਨੂੰ ਦਸ ਸਾਲ ਦੀ ਸਜ਼ਾ ਵੀ ਹੋਈ ਸੀਗੀ ਤੇ ਉਸ ਸਜ਼ਾ ਵਿੱਚੋਂ ਇਹ ਪੰਜ ਸਾਲ ਕੁਝ ਮਹੀਨੇ ਸਜ਼ਾ ਕੱਟ ਵੀ ਚੁੱਕਿਆ ਸੀਗਾ, ਜੋ ਕਿ ਹੁਣ ਹਾਈ ਕੋਰਟ ਦੇ ਹੁਕਮਾਂ ਨਾਲ ਇਹ ਬੇਲ ਤੇ ਬਾਹਰ ਸੀਗਾ। ਇਸੀ ਦੌਰਾਨ ਇਹਨੇ ਇੱਕ ਜਾਲੀ ਅ, ਦਸਤਾਵੇਜ਼ ਤੇ ਹੋਰ ਅ, ਆਪਣੇ ਆਈਡੀਜ਼ ਤੇ ਹੋਰ ਗਵਾਹਾਂ ਨੂੰ ਪਾ ਕੇ ਇਹਨੇ ਇੱਕ ਹਰਿਆਣੇ ਕੁਰੂਕਸ਼ੇਤਰ ਏਰੀਏ ਚੋਂ ਆਪਣਾ ਇੱਕ ਨਵਾਂ ਪਾਸਪੋਰਟ ਬਣਵਾ ਲਿਆ ਸੀ। ਤੇ ਜੋ ਕਿ ਹੁਣ ਇਹ ਕਿਉਂਕਿ ਇਹਦੇ ਤੇ ਪੰਜ ਅ, ਸੀਗੇ, ਪਹਿਲਾਂ ਵੀ ਇਹਨੂੰ ਸਜ਼ਾ ਹੋ ਗਈ ਸੀ, ਬਾਕੀ ਵੀ ਆਰਮਜ਼ ਐਕਟ ਦੇ ਹੋਰ ਅ, ਧਾਰਾਵਾਂ ਤਹਿਤ ਇਹਦੇ ਤੇ ਪਰਚੇ ਦਰਜ ਆ, ਜੋ ਕਿ ਇਹ ਫੌਰਨ ਭੱਜਣ ਦੀ ਤਾਕ ਵਿੱਚ ਸੀਗਾ, ਜੋ ਕਿ ਹੁਣ ਸਾਰਾ ਇਹਨੂੰ ਮੌਕੇ ਤੇ ਕਾਬੂ ਕੀਤਾ ਗਿਆ। ਜਿਹੜਾ ਇਹਦੇ ਕੋਲੋਂ ਇਹਦਾ ਅ, ਜਿਹੜਾ ਨਵਾਂ ਪਾਸਪੋਰਟ ਗਲਤ ਐਡਰੈਸ ਤੇ ਬਣਵਾਇਆ ਗਿਆ ਸੀ, ਉਹ ਮੌਕੇ ਤੇ ਬਰਾਮਦ ਕੀਤਾ ਗਿਆ। ਇਹਦੇ ਕੋਲ ਚਾਰ ਹਜ਼ਾਰ ਯੂ ਐਸ ਡਾਲਰ ਤੇ ਅੱਸੀ ਯੂਰੋ ਜਿਹੜੇ ਹੈਗੇ ਆ ਉਹ ਬਰਾਮਦ ਕੀਤੇ ਗਏ ਸੀਗੇ, ਜੋ ਕਿ ਹੁਣ ਇਹਦੀ ਪ੍ਰੋਪਰ ਜਿਹੜੀ ਹੈਗੀ ਆ ਸੰਬੰਧਿਤ ਜ਼ਿਲ੍ਹੇ ਨੂੰ ਹਰਿਆਣੇ ਵਿੱਚ ਆਪਣੇ ਮਾਨਯੋਗ ਐਸਐਸਪੀ ਸਾਹਿਬ ਰਾਹੀਂ ਜਿਹੜੀ ਆ ਪੱਤਰ ਲ- ਯੋਗ ਪੱਤਰ ਲਿਖ ਕੇ ਵੀ ਕਿਹਦੀ ਕਿਹਦੀ ਵਿੱਚ ਗਵਾਹੀ ਸੀਗੀ, ਕੀ ਕੀ ਇਹਨੇ ਦਸਤਾਵੇਜ਼ ਉੱਥੇ ਅ, ਨ- ਦਿੱਤੇ ਗਏ ਸੀਗੇ ਅਤੇ ਹੋਰ ਕਿਹੜੇ ਕਿਹੜੇ ਵਿਅਕਤੀ ਇਹਦੇ ਵਿੱਚ ਸ਼ਾਮਲ ਹਨ, ਉਹ ਸਾਰਿਆਂ ਦੀ ਜਿਹੜੀ ਹੈ ਡੂੰਘਾਈ ਨਾਲ ਪੜਤਾਲ ਕਰਕੇ ਜਿਹੜੇ ਆ ਉਹਨਾਂ ਤੇ ਅੱਗੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਏਗੀ।
ਕੋਈ ਵੀਜ਼ਾ ਵੀ ਲੱਗਾ ਕਿਸੇ ਦੇਸ਼ 'ਚ?
ਨਹੀਂ, ਫਿਲਹਾਲ ਹਲੇ ਉਹ ਸਾਰਾ ਆਪਾਂ ਵੈਰੀਫਾਈ ਕਰ ਰਹੇ ਹਾਂ। ਫਿਲਹਾਲ ਪਾਸਪੋਰਟ ਤੇ ਤਾਂ ਨਹੀਂ ਸਾਨੂੰ ਮਿਲਿਆ, ਪਰ ਸਾਨੂੰ ਇਹ ਹੋ ਸਕਦਾ ਵੀ ਇਹਨੇ ਅਪਲਾਈ ਨਾ ਕੀਤਾ ਹੋਵੇ, ਜੋ ਕਿ ਸੰਬੰਧਿਤ ਆਪਾਂ ਆਪਣੇ ਪਾਸਪੋਰਟ ਆਫਿਸ ਤੇ ਜਾਂ ਐਮਬੈਸੀਆਂ ਦੇ ਥਰੂ ਵੀ ਕਿਹਾ ਹੈ, ਉਹਨੂੰ ਕਲੀਅਰ ਕੀਤਾ ਜਾਏਗਾ।
ਡੀਐਸਪੀ ਹਰਸਿਮਰਤ ਸਿੰਘ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਪਹਿਲੇ ਕੇਸ ਦੇ ਵਿੱਚ ਯੂਪੀ ਤੋਂ ਇੱਕ ਨੌਜਵਾਨ ਦੋ ਕਿਲੋ ਛੇ ਸੌ ਗ੍ਰਾਮ ਜਿਹੜੀ ਹੈ ਅਫੀਮ ਲੈ ਕੇ ਆ ਰਿਹਾ ਸੀ, ਉਸ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਹੈ। ਉਸ ਤੋਂ ਬਾਅਦ ਜਿਹੜਾ ਇੱਕ ਖਮਾਣੋ ਦਾ ਰਹਿਣ ਵਾਲਾ ਇੱਕ ਨੌਜਵਾਨ, ਜਿਸ ਦੇ ਕੋਲੋਂ ਬਵੰਜਾ ਸੌ ਦੇ ਕਰੀਬ ਜਿਹੜੀਆਂ ਨੇ ਨਸ਼ੀਲੀਆਂ ਗੋਲੀਆਂ ਜਿਹੜੀਆਂ ਨੇ ਬਰਾਮਦ ਕੀਤੀਆਂ ਨੇ, ਤੇ ਇੱਕ ਦੋਸ਼ੀ ਦੇ ਕੋਲੋਂ ਤੀਸਰੇ ਕੇਸ ਦੇ ਵਿੱਚ ਇੱਕ ਦੋਸ਼ੀ ਦੇ ਕੋਲੋਂ ਤੀਹ ਬੋਰ ਦੀ ਇੱਕ ਰਿਵਾਲਵਰ ਅਤੇ ਇੱਕ ਜਿੰਦਾ ਕਾਰਤੂਸ ਜਿਹੜਾ ਹੈ ਬਰਾਮਦ ਕੀਤਾ ਹੈ। ਤੇ ਚੌਥਾ ਕੇਸ ਜਿਹੜਾ ਹੈ, ਕਈ ਵੱਖ-ਵੱਖ ਉਸ ਦੇ ਉੱਤੇ ਕੇਸ ਸੀ, ਨੌਜਵਾਨ ਜਿਹੜਾ ਹੈ ਅਦਾਲਤ ਤੋਂ ਅ, ਜ਼ਮਾਨਤ ਤੇ ਆਇਆ ਹੋਇਆ ਸੀ, ਪਾਸਪੋਰਟ ਬਣਾ ਕੇ ਉਹ ਬਾਹਰ ਭੱਜਣ ਦੀ ਫਿਰਾਕ ਵਿੱਚ ਸੀ, ਪਰ ਸੀਆਈਏ ਸਟਾਫ ਦੇ ਹੱਥੇ ਜਿਹੜਾ ਹੈ ਚੜ ਗਿਆ ਹੈ। ਉਸ ਦੇ ਕੋਲੋਂ ਜਿਹੜੀ ਹੈ ਫੋਰਨ ਦੀ ਕੁਝ ਕਰੰਸੀ ਵੀ ਮਿਲੀ ਹੈ। ਫਿਲਹਾਲ ਇਹ ਚਾਰੇ ਦੋਸ਼ੀ ਜਿਹੜੇ ਨੇ ਸੀਆਈਏ ਸਟਾਫ ਦੇ ਵਿੱਚ ਬੰਦ ਨੇ ਤੇ ਇਹਨਾਂ ਦਾ ਜਿਹੜਾ ਹੈ ਪੁਲਿਸ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਜਿਹੜੀ ਹੈ ਜਾਰੀ ਹੈ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।